ਹਾਂਜੀ ਅੱਜ ਗੁਰਪੁਰਬ ਕੀ ਕੰਗਜਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਗੀਂ ਦੁਨੀਆਂ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਸ਼ਾ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੂ ਸੰਤਾਂ ਬੜੇ ਪ੍ਰੇਮ ਸਤਕਾਰ ਦੇ ਨਾਲ ਮਨਾ ਰਹੇ ਨੇ ਕਿੱਥੇ ਦਸ਼ਮ ਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਵਿੱਚ ਜਿੱਤੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ ਉੱਥੇ ਅੱਜ ਦੇ ਇਸ ਪੁਰਬ ਦਿਹਾੜੇ ਜਿਹੜਾ ਉਹ ਗੁਰਪੁਰਬ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਹੈ ਐਸਜੀਬੀਸੀ ਵੱਲੋਂ اور ਸਤ ਸੇਹਦਰਬਾਰ ਸਾਹਿਬ ਦੇ ਮੰਂਦਰ ਸਾਹਿਬ ਵੱਲੋਂ ਜਿਹੜੇ ਨੇ ਪ੍ਰਬੰਧ ਕੀਤੇ ਗਏ ਸੰਗਤਾਂ ਵਾਸਤੇ ਵਿਸ਼ੇਸ਼ ਵਰਸ਼ ਦੇ ਕਰਕੇ ਥੋੜਾ ਸੰਗਤ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਹੈ ਕਿ ਜਿੰਨੇ ਘਟ ਹੈ ਪਰ ਫਿਰ ਵੀ ਜਿਹੜੀ ਸੰਗਤ ਜਿਹੜੇ ਉਹਨਾਂ ਦੇ ਵਿੱਚ ਛਾਏ ਪ੍ਰੇਮ ਹੈ ਉਹ ਬਹੁਤ ਠਾਠਾ ਮਾਰ ਰਿਹਾ ਹੈ ਔਰ ਇਸ ਪਾਵਨ ਦਿਹਾੜੇ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਅਰਪਣ ਕਰਦੇ ਹਾਂ ਔਰ ਜਿਥੇ ਸਾਈਂ ਸਤਗੁਰੂ ਗੁਰੂ ਨਾਨਕ ਦੇਵ ਪਾਸ਼ਾ ਮਹਾਰਾਜ ਜੀ ਨੇ ਲਿਖਿਆ ਬਾਲੀ ਰੋਵੇ ਨਾਹੀਂ ਪਤਾਰ ਗਾਨਿ ਚੁ ਦੁਖਿਆ ਸਭ ਸੰਸਾਰ ਉੱਚੇ ਅਸੀਂ ਪੜਦੇ ਆ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਜਿਸ ਰਿੱਥੇ ਸਭ ਦੁਖ ਜਾਏ ਗੁਰੂ ਹਰਿ ਕ੍ਰਿਸ਼ਨ ਸਾਹਿਬੀ ਦਾ ਨਾਮ ਲਿਆਏ ਦੁਖੋਂ ਮਿਟ ਜਾਂਦੇ ਨੇ ਇਸ ਦੁੱਖਾਂ ਮਾਰੀ ਖਲਕਤ ਨੂੰ ਜੋ ਆਸਤੀ ਕਰ ਹੁੰਦੀ ਦਿਸਦੀ ਹੈ ਉਹ ਪਾਵਨ ਦਰਬਾਰ ਸਚਕਾ ਸ੍ਰੀ ਹਰਮੰਦਰ ਸਾਹਿਬ ਜਿੱਥੇ ਅੱਜ ਸਾਰੇ ਦੁਖ ਜਲਦਦਰ ਦੂਰ ਹੁੰਦੇ ਨੇ ਅੱਜ ਸੰਗਤਾਂ ਇਸ ਪਾਵਨ ਵਿਹਾੜੇ ਦੇ ਉੱਤੇ ਦਰਬਾਰ ਸਾਹਿਬ ਦੇ ਮਸਤਕ ਹੋ ਰਹੇ ਨੇ ਸਾਰੀਆਂ ਸੰਗਤਾਂ ਦੂਰ ਆਏ ਨੂੰ ਲੱਖ ਲੱਖ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਅੱਜ ਗੁਰਪੁਰਬ ਮੁੱਖਰ ਮੰਦਸਾ ਮੱਥੜੇ ਕਰਨਾ ਕੀ ਕਰਨ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਸ਼ਾ ਮਹਾਰਾਜ ਜੀਆਂ ਦਾ ਪ੍ਰਕਾਸ਼ ਗੁਰਪੁਰਬ ਹੈ ਜਿੱਥੇ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੜੀ ਸ਼ਰਧਾ ਦੇ ਨਾਲ ਗੁਰੂ ਪਾਸ਼ਾ ਮਹਾਰਾਜ ਜੀ ਦਾ ਇਹ ਪ੍ਰਕਾਸ਼ ਗੁਰਪੁਰਬ ਮਨਾ ਰਹੀਆਂ ਨੇ ਉਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਮੂਹ ਸਤਾਫ ਵੱਲੋਂ ਬੜੇ ਵੱਡੇ ਪੱਧਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀਆਂ ਵਿਖੇ ਗੁਰੂ ਹਰਿਕ੍ਰਿਸ਼ਨ ਪਾਚਾ ਮਹਾਰਾਜ ਜੀਆਂ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ ਹੈ ਸੰਗਤਾਂ ਸ਼ਰਧਾ ਦੇ ਨਾਲ ਨਮਸਤਕ ਹੋ ਕੇ ਤੇ ਗੁਰੂ ਪਾਚਾ ਮਹਾਰਾਜ ਦੇ ਚਰਨਾਂ ਦੇ ਵਿੱਚ ਢੂੜੀ ਮੱਥੇ ਤੇ ਲਾ ਕੇ ਜਿਵੇਂ ਗੁਰੂ ਹਰਿਕ੍ਰਿਸ਼ਨ ਪਾਚਾ ਮਹਾਰਾਜ ਜੀਆਂ ਨੇ ਛੋਟੀ ਉਮਰ ਦੇ ਵਿੱਚ ਦੁਖੀਆਂ ਦੇ ਦੁੱਖ ਦੂਰ ਕੀਤੇ ਸਨ ਸਾਰਿਆਂ ਦੇ ਦੁੱਖ ਆਪਣੇ ਸਿਰ ਲੈ ਕੇ ਉਹਨਾਂ ਦੇ ਦੁੱਖਾਂ ਦੀ ਨਿਮਰਤੀ ਕੀਤੀ ਸੀ ਅੱਜ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਮਹਾਰਾਜਿਓ ਇਸ ਮਨੁੱਖਤਾ ਦੇ ਦੁੱਖ ਦਰਦ ਆਪ ਰਹਿਮਤਾਂ ਦਾ ਮੀਂਹ ਬਰਸਾ ਕੇ ਦੁੱਖ ਦਰਦ ਦੂਰ ਕਰਕੇ ਹੁਲ ਲਕਾਈ ਦੀ ਝੋਲੀ ਦੇ ਵਿੱਚ ਖੁਸ਼ੀਆਂ ਖੇੜੇ ਪਾਓ ਤੇ ਸਦਾ ਹੀ ਇਸੇ ਤਰ੍ਹਾਂ ਇਹ ਪੰਜਾਬ ਇਹ ਭਾਰਤ ਪੁੱਲ ਦੁਨੀਆ ਹੱਸਦੀ ਖੇੜਦੀ ਆਪਣਾ ਜੀਵਨ ਬਸਰ ਕਰੇ ਤੇ ਦੇਸ਼ ਵਿਦੇਸ਼ ਹੋਰ ਥਾਵਾਂ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਈਆਂ ਸੰਗਤਾਂ ਨੂੰ ਅਸੀਂ ਜੀਹਾਂ ਕਹਿੰਨੇ ਆ ਅਰਦਾਸ ਕਰਦੇ ਆ ਇਹ ਸਾਰੀਆਂ ਸੰਤਾਂ ਜੜੀਆਂ ਗੁਰੂ ਹਰਿਕ੍ਰਿਸ਼ਨ ਪਾਚਾ ਮਹਾਰਾਜ ਜੀ ਨੇ ਖੁਦਿਆਂ ਲੈ ਕੇ ਆਪਣਾ ਜੀਵਨ ਸਫਲਾ ਕਰਨਾ ਵਾਹਿਗੁਰਜੀਤਾ ਖਾਲਸਾ ਵਾਹਿਗੁਰਜੀ ਕੀ